ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ। ਇਹ ਵੀਡੀਓ ਬਹੁਤ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲੀ ਹੈ। ਤੁਸੀਂ ਵੀ ਇਸ ਨੂੰ ਦੇਖ ਕੇ ਦੰਗ ਰਹਿ ਜਾਓਗੇ। ਹਾਲਾਂਕਿ ਲੋਕਾਂ ਦੀ ਸੁਰੱਖਿਆ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਦੇਖੋ ਖੁਦ ਕਿਵੇਂ ਨਸ਼ੇ ਦੇ ਵਿੱਚ ਧੁੱਤ ਨਜ਼ਰ ਆ ਰਿਹਾ ਹੈ। ਹਾਲਾਂਕਿ ਚੰਡੀਗੜ੍ਹ ਦਾ ਇੱਕ ASI, ਜਿਸ ਦੇ ਵੱਲੋਂ ਇੱਕ ਬੇਹੱਦ ਹੀ ਸ਼ਰਮਨਾਕ ਹਰਕਤ ਕੀਤੀ ਗਈ ਹੈ। ਦਰਅਸਲ ਦੱਸੀਏ ਕਿ ਵੀਡੀਓ ਜਦੋਂ ਵਾਇਰਲ ਹੋਈ ਤੇ ਹਰ ਪਾਸੇ ਚਰਚਾ ਹੋ ਗਈ ਹੈ। ਨਸ਼ੇ ਦੇ ਵਿੱਚ ਧੁੱਤ ਇਹ ASI ਆਪਣੀ ਗੱਡੀ ਚਲਾਉਂਦਾ ਤੇ ਪਿੱਛੇ ਕਈ ਕਿਲੋਮੀਟਰ ਤੋਂ ਵਾਹਨਾਂ ਦੇ ਵਿੱਚ ਟੱਕਰ ਮਾਰਦਾ ਆਂਦਾ ਤੇ ਬਾਅਦ ਦੇ ਵਿੱਚ ਇਸ ਦੇ ਵੱਲੋਂ ਇੱਕ ਸਕੂਲ ਬੱਸ ਨੂੰ ਵੀ ਭਿਆਨਕ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮਾਮਲਾ ਭਖ ਜਾਂਦਾ ਹੈ। ਆਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਕਿ ਨਸ਼ੇ ਦੇ ਵਿੱਚ ਧੁੱਤ ASI ਦੇਖੋ ਕਿਵੇਂ ਬੇਕਾਬੂ ਹੋ ਕੇ ਆਪਣੀ ਗੱਡੀ ਚਲਾਉਂਦਾ ਹੈ, ਤਾਂ ਬਹੁਤ ਸਾਰੀਆਂ ਗੱਡੀਆਂ ਨੂੰ ਟੱਕਰ ਮਾਰਦਾ ਆਂਦਾ, ਤਾਂ ਇੱਕ ਸਕੂਲ ਬੱਸ ਨੂੰ ਵੀ ਹਾਦਸੇ ਦਾ ਸ਼ਿਕਾਰ ਬਣਾ ਦਿੰਦਾ ਹੈ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਉੱਥੇ ਇਕੱਠੇ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਹੁਣ ਚੰਡੀਗੜ੍ਹ ਪੁਲਿਸ ਦੇ ਇਸ ASI ਨੇ ਇੱਕ ਸ਼ਰਮਨਾਕ ਹਰਕਤ ਕੀਤੀ ਹੈ। ਰਸਤੇ ਦੇ ਵਿੱਚ ਆਉਣ ਵਾਲੀਆਂ ਗੱਡੀਆਂ, ਬਾਈਕਾਂ ਨੂੰ ਟੱਕਰ ਮਾਰੀ ਅਤੇ ਆਖਰ ਦੇ ਵਿੱਚ ਇੱਕ ਸਕੂਲ ਵੈਨ ਨੂੰ ਵੀ ਜਦੋਂ ਸ਼ਿਕਾਰ ਬਣਾਇਆ, ਤਾਂ ਉਸ ਤੋਂ ਬਾਅਦ ਉੱਥੇ ਹੰਗਾਮਾ ਤਾਂ ਜ਼ਰੂਰ ਹੋਇਆ ਤੇ ਨਾਲ ਦੀ ਨਾਲ ਕਈਆਂ ਲੋਕਾਂ ਦੇ ਹਲਕੀ ਸੱਟ ਚੋਟ ਵੀ ਲੱਗੀ ਹੈ ਤੇ ਪੁਲਿਸ ਨੇ ਹੁਣ ਉੱਥੇ ਜੋ ਹੈ ਉਸ ਨੂੰ ਫੜ ਤਾਂ ਲਿਆ ਤੇ ਆਖਰ ਸਮਝੌਤਾ ਕਰ ਦਿੱਤਾ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਹੁਣ ਬਹੁਤ ਸਾਰੀ ਪ੍ਰਤੀਕਿਰਿਆਵਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਲੋਕਾਂ ਦਾ ਇਹ ਕਹਿਣਾ ਹੈ ਕਿ ਇਸ ASI ਨੂੰ ਬਰਖਾਸਤ ਕਰ ਦੇਣਾ ਚਾਹੀਦਾ ਹੈ, ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਮਾਮਲਾ ਜ਼ਿਆਦਾ ਭਖ ਗਿਆ। ਪਰ ਆਹ ਤਸਵੀਰ ਤੁਸੀਂ ਦੇਖ ਸਕਦੇ ਹੋ, ਹੈਰਾਨ ਕਰ ਦੇਣ ਵਾਲੀ, ਲੋਕਾਂ ਦੀ ਸੁਰੱਖਿਆ ਦੇ ਵਿੱਚ ਹਾਜ਼ਰ ਰਹਿਣ ਵਾਲੀ ਇਹ ਪੰਜਾਬ ਪੁਲਿਸ ਕਿਸ ਕਦਰ ਦੇ ਨਾਲ ਇਹ ਵੱਡੇ ਪੱਧਰ ਦੇ ਉੱਤੇ ਦੇਖੋ ਲੋਕਾਂ ਦੀ ਸੁਰੱਖਿਆ ਕਰੇਗੀ। ਚੰਡੀਗੜ੍ਹ ਪੁਲਿਸ ਦੇ ਵਿੱਚ ਤੈਨਾਤ ਯਾਨੀ ਕਿ ਇੱਕ ASI ਦੀ ਇਹ ਹਰਕਤ ਜਿਹੜੀ ਆ ਸਾਹਮਣੇ ਆ ਚੁੱਕੀ ਹੈ। ਨਸ਼ੇ ਦੇ ਵਿੱਚ ਧੁੱਤ ਬੇਕਾਬੂ ਹੋ ਕੇ ਗੱਡੀ ਚਲਾ ਰਿਹਾ ਤੇ ਕਈ ਵਾਹਨਾਂ ਨੂੰ ਹਾਦਸੇ ਦਾ ਸ਼ਿਕਾਰ ਬਣਾਇਆ, ਲੋਕਾਂ ਦੇ ਸੱਟਾਂ ਲੱਗੀਆਂ, ਖੁਦ ਵੀ ਹਾਦਸੇ ਦਾ ਸ਼ਿਕਾਰ ਹੋਇਆ। ਤਾਂ ਹਾਲਾਂਕਿ ਲੋਕਾਂ ਨੂੰ ਜਾਗਰੂਕ ਕਰਨ ਵਾਲੇ, ਲੋਕਾਂ ਦੀ ਜਾਨ ਬਚਾਉਣ ਵਾਲੇ ਖੁਦ ਆਪਣੀ ਜਾਨ ਨੂੰ ਕਿਵੇਂ ਜੋਖਮ ਦੇ ਵਿੱਚ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਆ ਬਹੁਤ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ। ਤੁਸੀਂ ਇੱਕ ਵਾਰ ਇਸ ਵੀਡੀਓ ਨੂੰ ਬੜੀ ਗੌਰ ਦੇ ਨਾਲ ਦੇਖ ਸਕਦੇ ਹੋ ਕਿਵੇਂ ਇਸ ASI ਨੇ ਆਪਣੀਆਂ ਹੱਦਾਂ ਪਾਰ ਕੀਤੀਆਂ, ਜਿਸ ਤੋਂ ਬਾਅਦ ਮਾਮਲਾ ਜ਼ਿਆਦਾ ਭਖ ਗਿਆ। ਤਾਂ ਤਸਵੀਰ ਤੁਸੀਂ ਇੱਕ ਵਾਰ ਜ਼ਰਾ ਗੌਰ ਨਾਲ ਜ਼ਰੂਰ ਦੇਖਿਓ ਤੇ ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਖਬਰ ਜਿਹੜੀ ਆ ਲੋਕਾਂ ਤੱਕ ਪਹੁੰਚ ਸਕੇ।
ਜੋ ਮੇਰੇ ਵਿੱਚ ਬੱਚੇ
ਇਹ ਦੇਖੋ ਜੀ, ਕਿਹੜੀ ਪੁਲਿਸ ਹੈ? ਦਲਜੀਤ ਸਿੰਘ, ਸਬ ਇੰਸਪੈਕਟਰ, ਕਿਹੜਾ ਡਿਪਾਰਟਮੈਂਟ ਹੈ? ਚੰਡੀਗੜ੍ਹ ਪੁਲਿਸ। ਚੰਡੀਗੜ੍ਹ ਪੁਲਿਸ। ਇਹ ਬੰਦਾ ਜੀ ਘੱਟੋ ਘੱਟ ਵੀ ਪਿੱਛੋਂ ਦੀ 20 ਗੱਡੀਆਂ ਠੋਕ ਕੇ ਆ ਚੁੱਕਿਆ ਜੀ।
ਕੋਈ ਛੋਟਾ ਬੱਚਾ ਨਹੀਂ ਛੋੜਾ।
ਕੋਈ ਛੋਟਾ ਬੱਚਾ ਨਹੀਂ, ਕੋਈ ਗੱਡੀ ਨਹੀਂ ਛੱਡੀ ਇਹਨੇ, ਸਾਰੀ ਦੀ ਸਾਰੀ। ਔਰ ਅੱਗੇ ਦੇਖੋ, ਸਕੂਲ ਬੱਸ ਵੀ ਇਹਨਾਂ ਨੇ ਠੋਕਤੀ ਹੈ ਜੀ।
ਬਾਹਰ ਕੱਢੋ ਇਹਨੂੰ ਬਾਜੀ, ਬਾਹਰ ਕੱਢੋ।
दारू पी रखी है।
ਤੇਰੇ ਕੋਲ ਠੋਕਣਾ।
मैं तो पहले ही रोक ली ਗੱਡੀ।